ਸਤਿ ਸ੍ਰੀ ਅਕਾਲ ਜੀ ਸੱਜਣੋ, ਸਵਾਗਤ ਕਰਦੇ ਹਾਂ ਪੰਜਾਬ ਡੇਅਰੀ ਫਾਰਮ ਵਿੱਚ। ਪਹੁੰਚੇ ਹਾਂ ਪਿੰਡ ਸ਼ਹਿਰ ਖੇਮਕਰਨ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ। ਸ਼ਾਹ ਅਸ਼ਵਨੀ ਸ਼ਾਹ ਕੋਲ ਸੱਜਣੋ ਪਹੁੰਚੇ ਹਾਂ। ਦੋ ਵਹਿੜਾਂ ਲੈ ਕੇ ਆਏ ਹਾਂ। ਇੱਕ ਸੂਈ ਸਵਾਈ ਸੱਜਣੋ, ਪੰਦਰਾਂ ਕਿਲੋ ਬੌਲੇ ਤੋਂ ਸਟਾਰਟਿੰਗ ਹੋਈ ਆ ਵਹਿੜ, ਮੇਲ ਕਾਫ ਨੂੰ ਸੱਜਣੋ ਜਨਮ ਦਿੱਤਾ ਹੈ। ਇੱਕ ਗੱਭਣ ਵਹਿੜ ਆ ਸੱਜਣੋ, ਬਿਲਕੁਲ ਤਿਆਰੀ ਤੇ, ਅੱਠ ਕੁ ਦਿਨ ਦਾ ਸਮਾਂ ਜਿਹੜਾ ਰਹਿ ਗਿਆ ਸੂਣ ਦੇ ਵਿੱਚ, ਤੇ ਉਹ ਵੀ ਤੁਹਾਨੂੰ ਵਿਖਾਉਣੇ ਆ। ਲਓ ਜੀ, ਲਓ ਕਰੋ ਚੈੱਕ ਜੀ। ਵਹਿੜਾਂ ਸੱਜਣੋ ਬਿਲਕੁਲ ਸਾਫ ਸੁਥਰੀਆਂ। ਤੇ ਸ਼ਾਹ ਜੀ, ਇੱਕ ਰਾਤ ਤੋਰ ਕੇ ਵਿਖਾਇਓ ਆਹ ਵਹਿੜ ਜੀ।
ਇਹ ਕਿਹੜੀ
ਲਓ ਜੀ, ਪਹਿਲੋਂ ਤੋਰਾ ਚੈੱਕ ਕਰਾਉਣੇ ਆ, ਗੱਲਾਂ ਬਾਤਾਂ ਆਪਾਂ ਨਾਲ ਨਾਲ ਚਵਾਈ ਕਰਾਂਗੇ, ਨਾਲ ਨਾਲ ਆਪਾਂ ਗੱਲਾਂ ਬਾਤਾਂ ਜਿਹੜੀਆਂ ਸ਼ੁਰੂਆਤ ਕਰਕੇ ਤੁਹਾਨੂੰ ਸਾਰੀਆਂ ਦੀ ਸਾਰੀ ਡਿਟੇਲ ਸਮਝਾਵਾਂਗੇ।
ਨਾ ਹੀ ਕਿਉਂ ਮਾੜਾ ਬੱਚੇ ਦੇ ਜਾਂਦੀ ਪਰ।
ਤੇ ਚੋਣ ਦਾ ਟਾਈਮ ਲਾਜ਼ਮੀ ਹੋ ਗਿਆ ਕਰਕੇ ਸੱਜਣੋ ਕਾਹਲੀ ਪੈਂਦੀ ਆ। ਲਾਇਓ ਜੀ, ਮੋੜ ਲਿਓ। ਲਓ ਜੀ, ਪੰਦਰਾਂ ਕਿਲੋ ਸੱਜਣੋ ਬੌਲੇ ਤੋਂ ਸਟਾਰਟਿੰਗ ਕੀਤੀ ਆ। ਲਓ ਜੀ, ਤੇ ਦੂਜੀ ਵੈੜ ਵੀ ਚੰਗੀ ਆ। ਰੇਟ ਵੀ ਨਾਲ ਨਾਲ ਪੁੱਛਾਂਗੇ, ਕਰਾਂਗੇ ਗੱਲਬਾਤ। ਦੋ ਵੈੜਾਂ, ਬਣੇ ਰਹੋ ਐਂਡ ਤੱਕ ਜੀ। ਚਵਾਈ ਸ਼ੁਰੂ ਕਰਤੀ ਸੱਜਣੋ, ਤੇ ਦੂਜੀ ਬਾਲਟੀ ਵੀ ਖਾਲੀ ਆ। ਚਵਾਈ 'ਚ ਆਨੰਦ ਆਉਂਦਿਆ ਸੱਜਣੋ, ਆਨੰਦ।
ਬਾਬਾ ਜੀ, ਮੈਂ ਨਾ ਵੀ ਜੇ ਖੜਾਕ ਗੁਆਂਢੀਆਂ ਦੇ ਘਰੇ ਨਾ ਚੋਂਦਿਆ ਜਾਵੇ ਤੇ ਫਾਇਦਾ ਕੀ ਫਿਰ?
ਸਹੀ ਗੱਲ ਆ। ਬਹੁਤ ਹੀ ਜ਼ਿਆਦਾ ਪੋਲੀ ਆ, ਮੋਟੀ ਧਾਰ ਆ।
ਮੈਂ ਨਾ ਐ ਮਾੜਾ ਜਿਹਾ ਨੱਪਣ ਦੀ ਦੇ ਰਿਹਾ।
ਵਾਕਈ ਮਿੰਟੋ ਮਿੰਟੀ ਬਾਲਟੀ ਤਾਂ ਆਉਂਦੀ ਨਾ ਤਾਂ ਨੂੰ।
ਮੈਂ ਨਾ ਵੇਖਿਓ ਤੁਹਾਡੇ ਕੋਲ ਹੀ ਦੋ ਮਿੰਟਾਂ ਚ ਹੋਈ ਜਾਂਦੀ।
ਠੀਕ ਹੈ ਜੀ, ਠੀਕ ਆ। ਲਓ ਸੱਜਣੋ, ਦੋ ਕਿਲੋ ਦੁੱਧ ਹੋ ਵੀ ਗਿਆ ਜੀ ਮਿੰਟੋ ਮਿੰਟੀ, ਏਡੀ ਪੋਲੀ ਚੋਣ। ਕਿਆ ਬਾਤ ਹੈ। ਬਾਲਟੀ ਤਾਂ ਆਉਂਦੀ ਸੱਜਣੋ ਮਿੰਟੋ ਮਿੰਟੀ ਤਾਂ ਨੂੰ, ਪੋਲੀ ਬਾਹਲੀ ਜ਼ਿਆਦੀ ਆ।
ਆ ਬਾਬਾ ਜੀ ਗਾੜ ਜੇ ਲੋਕਾਂ ਨੂੰ ਦੇ ਕਿਲੋ ਗਾੜ ਪਾਸ ਆ ਹੈਂ।
ਗਾ ਹੂੰ ਇਹ ਗਾੜ ਆ ਚਾਰ ਕਿਲੋ। ਲਓ ਜੀ,
ਲਓ ਬਾਬਾ ਜੀ ਕਾਰਡ।
ਇਹ ਗਾੜ ਆ ਗਈ ਹਨਾ, ਬਿਲਕੁਲ ਸਹੀ ਹੈ।
ਹਾਂ ਤੁਹਾਡੇ।
ਲਓ ਸੱਜਣੋ, ਵੈੜ ਦੂਜੀ ਵੀ ਚੰਗੀ ਆ, ਦੋਵੇਂ ਵੈੜਾਂ ਹੀ ਚੰਗੀਆਂ। ਉਹ ਗੱਭਣ ਆ, ਇਹ ਜਿਹੜੀ ਆ ਸੂਈ ਹੋਈ ਆ, ਠੀਕ ਆ। ਤੇ ਲਾਈਫ ਚਵਾਈ ਵੀ ਤੁਹਾਨੂੰ ਵਿਖਾਤੀ ਵਿੱਚ, ਹਿਸਾਬ ਨਾਲ ਦੋ ਬਾਲਟੀਆਂ ਨਾਨਤੀਆਂ ਨੇ। ਜ਼ਿਆਦਾ ਨਹੀਂ ਤੇ ਸੱਤ ਅੱਠ ਕਿਲੋ ਦੁੱਧ ਇੱਕ ਟਾਈਮ ਦਾ ਖੁੱਲਾ ਡੁੱਲਾ, ਜਿੰਨਾ ਚੌਦਾਂ ਕਿਲੋ ਪੰਦਰਾਂ ਕਿਲੋ ਬੌਲਾ ਦੱਸਿਆ। ਅਜੇ ਤੀਜ- ਤਿੰਨ ਤੀਜਾ ਦਿਨ ਹੋ ਗਿਆ ਸੂਈ ਨੂੰ, ਠੀਕ ਹੈ ਜੀ। ਨਿੱਬੂ ਵਾਂਗੂ ਬਿਲਕੁਲ ਨੁੱਚੜ ਗਈ ਆ। ਤੇ ਬਾਕੀ ਆਪਾਂ ਸ਼ਾਹ ਜੀ ਤੋਂ ਲੈਂਦੇ ਡਿਟੇਲ ਕਿ ਕਿੰਨੇ ਕਿੰਨੇ ਦੀਆਂ ਦੋਵੇਂ ਦੇ ਦਾਂਗੇ। ਚਲੋ ਸ਼ਾਹ ਜੀ, ਬਸ ਕਰੋ ਤੇ
ਮੈਂ ਥੋੜਾ ਰਹਿ ਗਿਆ।
ਚਲੋ ਲਓ ਜੀ, ਬਸ ਜੀ, ਆ ਚਵਾਈ ਹੋ ਗਈ ਹੈ, ਠੀਕ ਆ।
ਜਿਸ ਤਰ੍ਹਾਂ ਮਰ
ਤੇ ਰੇਟ ਇਹਨਾਂ ਦਾ ਮਤਲਬ ਕਿੰਨਾ ਕਿੰਨਾ ਆਪਾਂ ਕਰ ਦੇਣਾ ਹੈ?
ਬਾਬਾ ਜੀ, ਪੰਜਾਹ ਪੰਜਾਹ ਦੀ ਜਿਹੜੀ ਮਰਜ਼ੀ ਕੋ ਲੈ ਜੇ, ਜਿਹੜੀ ਮਰਜ਼ੀ ਲੈ ਜੇ।
ਜਿਹੜੀ ਮਰਜ਼ੀ।
ਆ ਲੈ ਜਾ ਪੁੱਤ ਓਏ।
ਲਓ ਸੱਜਣੋ, ਪੰਜਾਹ ਪੰਜਾਹ ਹਜ਼ਾਰ ਦੀ ਗਾਂ ਮਿਲ ਜੂਗੀ, ਭਾਵੇਂ ਇਹ ਪੰਜਾਹ ਹਜ਼ਾਰ ਦੀ ਲੈ ਜਾਓ ਪੰਦਰਾਂ ਕਿਲੋ ਬੌਲੇ ਵਾਲੀ, ਭਾਵੇਂ ਆ ਗੱਭਣ ਲੈ ਜਾਓ, ਇੱਕੋ ਰੇਟ ਫਿਕਸ ਕੀਤਾ। ਪੰਜਾਹ ਪੰਜਾਹ ਹਜ਼ਾਰ ਦੇ ਵਿੱਚ ਖਰੀਦਦਾਰੀ ਕਰਿਓ। ਪਹੁੰਚਣਾ ਪਊਗਾ ਤੁਹਾਨੂੰ ਖੇਮਕਰਨ ਸ਼ਹਿਰ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਡਾਕਟਰ ਅਸ਼ਵਨੀ ਸ਼ਾਹ ਕੋਲ। ਧੰਨਵਾਦ ਵੀਡੀਓ ਵੇਖਣ ਲਈ, ਮਿਲਦੇ ਹਾਂ ਨਵੀਂ ਅਪਡੇਟ ਨਾਲ।